ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਡੇਰਾ ਮੁਖੀ Ram Rahim ਨੂੰ ਆਖਰਕਾਰ ਇੱਕ ਵਾਰ ਫਿਰ 20 ਦਿਨਾਂ ਦੀ Parole ਮਿਲੀ ਹੈ ਤੇ ਇਸ Parole ਦੇ ਦੌਰਾਨ ਡੇਰਾ ਮੁਖੀ Ram Rahim ਨੇ ਪਹਿਲਾ ਸੰਦੇਸ਼ ਜਾਰੀ ਕੀਤਾ ਹੈ, ਜੋ ਡੇਰਾ ਪ੍ਰਬੰਧਕਾਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਸਾਂਝਾ ਕੀਤਾ ਗਿਆ ਹੈ। ਉਹਦੇ ਵਿੱਚ ਲਿਖਦੇ ਨੇ ਕਿ ਜਿੱਥੇ ਇੱਕ ਪਾਸੇ ਡੇਰਾ ਮੁਖੀ Ram Rahim ਵੱਲੋਂ ਸੰਗਤ ਨੂੰ ਆਸ਼ੀਰਵਾਦ ਦਿੱਤਾ ਗਿਆ ਹੈ, ਉਹਨਾਂ ਦਾ ਕੁਸ਼ਲ ਮੰਗਲ ਪੁੱਛਿਆ ਗਿਆ ਹੈ, ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਸਾਰੇ ਜਿੰਨੇ ਵੀ ਉਹਨਾਂ ਨੂੰ ਮੰਨਣ ਵਾਲੇ ਲੋਕ ਨੇ, ਉਹ ਆਪਣੇ ਘਰਾਂ ਦੇ ਵਿੱਚ ਬੈਠ ਕੇ ਹੀ ਸੇਵਾ ਤੇ ਸਿਮਰਨ ਕਰਨ। ਹਾਲਾਂਕਿ ਹਰਿਆਣੇ ਦੇ ਵਿੱਚ ਚੋਣਾਂ ਵੀ ਨੇ, ਚੋਣਾਂ ਨੂੰ ਲੈ ਕੇ ਵੀ ਸਿਆਸਤ ਭਖੀ ਹੋਈ ਹੈ ਤੇ ਦੂਜੇ ਪਾਸੇ ਡੇਰਾ ਮੁਖੀ Ram Rahim ਨੂੰ Parole ਮਿਲੀ ਹੈ ਤੇ ਮਾਹਰਾਂ ਵੱਲੋਂ ਤੇ ਹੋਰਨਾਂ ਵੱਖ-ਵੱਖ ਪਲੇਟਫਾਰਮਸ ਵੱਲੋਂ ਇਹਨੂੰ ਆਪਸ ਦੇ ਵਿੱਚ ਜੋੜਿਆ ਜਾ ਰਿਹਾ ਹੈ ਕਿ ਡੇਰਾ ਮੁਖੀ Ram Rahim ਦੀ ਜਿਹੜੀ Parole ਹੈ, ਉਹ ਵੋਟਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਤੇ ਚਰਚਾਵਾਂ ਇਹ ਵੀ ਚੱਲਦੀਆਂ ਹੁੰਦੀਆਂ ਨੇ ਕਿ ਡੇਰੇ ਦਾ ਬਹੁਤ ਵੱਡਾ ਬੈਂਕ ਹੈ, ਵੋਟ ਬੈਂਕ ਹੈ, ਤਾਂ ਡੇਰੇ ਦੇ ਵੱਲੋਂ ਵੀ ਕਿਸੇ ਨਾ ਕਿਸੇ ਧਿਰ ਦੇ ਵੱਲ ਜਾਇਆ ਜਾਂਦਾ ਹੈ। ਤਾਂ ਕੁੱਲ ਮਿਲਾ ਕੇ ਡੇਰਾ ਮੁਖੀ Ram Rahim ਨੇ ਅਰਜ਼ੀ ਲਗਾਈ ਸੀਗੀ Parole ਦੀ, ਜਿਸ ਤੋਂ ਬਾਅਦ ਦੇ ਵਿੱਚ ਹਰਿਆਣਾ ਸਰਕਾਰ ਨੇ ਚੋਣ ਕਮਿਸ਼ਨ ਦੇ ਕੋਲੋਂ ਅਰਜ਼ੀ ਭੇਜੀ ਸੀ ਤੇ ਮਨਜ਼ੂਰੀ ਮੰਗੀ ਸੀ ਤੇ ਚੋਣ ਕਮਿਸ਼ਨ ਨੇ ਵੀ ਮਨਜ਼ੂਰੀ ਦੇ ਦਿੱਤੀ, ਜਿਸ ਤੋਂ ਬਾਅਦ ਚ ਹੁਣ 20 ਦਿਨਾਂ ਦੀ Parole ਦੇ ਉੱਤੇ ਡੇਰਾ ਮੁਖੀ Ram Rahim ਬਰਨਾਵਾ ਆਸ਼ਰਮ ਦੇ ਵਿੱਚ ਨੇ। ਯੂਪੀ ਦੇ ਵਿੱਚ ਇਹ ਆਸ਼ਰਮ ਹੈ ਤੇ ਉਹਦੇ ਵਿੱਚ ਹੀ ਉਹ ਰਹਿਣਗੇ ਤੇ ਉੱਥੋਂ ਹੀ ਇਹ ਸੰਦੇਸ਼ ਆਇਆ ਹੈ ਕਿ ਜਿੰਨੇ ਵੀ ਉਹਨਾਂ ਨੂੰ ਮੰਨਣ ਵਾਲੇ ਨੇ, ਜਿੰਨੇ ਵੀ ਡੇਰਾ ਪ੍ਰੇਮੀ ਨੇ, ਉਹ ਆਪਣੇ ਘਰਾਂ ਦੇ ਵਿੱਚ ਬੈਠ ਕੇ ਹੀ ਸੇਵਾ ਅਤੇ ਸਿਮਰਨ ਕਰਨ। ਤੇ ਦੂਜੇ ਪਾਸੇ ਚਰਚਾ ਇਹ ਵੀ ਛਿੜੀ ਹੋਈ ਹੈ, ਜਾਣਕਾਰੀ ਮੁਤਾਬਕ ਡੇਰਾ ਜਿਹੜੇ ਬਲਾਕ ਪੱਧਰ ਦੇ ਉੱਤੇ ਬਣੇ ਹੋਏ ਨੇ, ਉਹਨਾਂ ਦੇ ਵਿੱਚ ਨਾਮ ਚਰਚਾ ਚੱਲ ਰਹੀ ਹੈ। 2 ਅਤੇ 3 ਅਕਤੂਬਰ ਨੂੰ 2 ਦਿਨ ਦੀ ਨਾਮ ਚਰਚਾ ਰੱਖੀ ਗਈ ਹੈ, ਤਾਂ ਉਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਅਪਡੇਟਸ ਨੇ। ਕਾਰਨ ਇਹ ਹੈ ਕਿ ਸੰਭਾਵਨਾਵਾਂ ਵੀ ਜਤਾਈਆਂ ਜਾ ਰਹੀਆਂ ਨੇ ਕਿ 5 ਅਕਤੂਬਰ ਨੂੰ ਜਿਵੇਂ ਹਰਿਆਣਾ ਦੇ ਵਿੱਚ VOTING ਪੈਣੀ ਆ, ਤਾਂ ਉਸ ਤੋਂ ਪਹਿਲਾਂ ਕੋਈ ਨਾ ਕੋਈ ਰਣਨੀਤੀ ਵੀ ਤੈਅ ਹੋ ਰਹੀ ਹੋਵੇ। ਇਹ ਅਸੀਂ ਨਹੀਂ ਕਹਿ ਰਹੇ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਚੱਲ ਰਹੀ ਹੈ। ਤਾਂ ਕੁੱਲ ਮਿਲਾ ਕੇ ਡੇਰਾ ਮੁਖੀ Ram Rahim ਇੱਕ ਵਾਰ ਫੇਰ 20 ਦਿਨਾਂ ਦੀ Parole ਤੇ ਬਾਹਰ ਆਏ ਨੇ। ਇਸ ਤੋਂ ਪਹਿਲਾਂ ਫਰਲੋ ਦੇ ਉੱਤੇ ਆਏ ਸੀ, 21 ਦਿਨਾਂ ਦੀ ਫਰਲੋ ਸੀ ਤੇ ਉਹ ਸਤੰਬਰ ਦੇ ਵਿੱਚ ਹੀ ਖਤਮ ਹੋਈ ਸੀ ਤੇ ਸਤੰਬਰ ਦੇ ਵਿੱਚ ਹੀ ਦੁਬਾਰਾ ਉਹਨਾਂ ਨੂੰ Parole ਮਿਲ ਗਈ। ਅਰਜ਼ੀ ਲਗਾਈ ਸੀਗੀ ਤੇ ਕੱਲ ਸਵੇਰੇ 6 ਵਜੇ ਦੇ ਕਰੀਬ ਡੇਰਾ ਮੁਖੀ Ram Rahim ਜੇਲ੍ਹ ਤੋਂ ਬਾਹਰ ਆਏ ਸੀ। ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਸਨ ਤੇ ਹੁਣ 20 ਦਿਨ ਉਹ ਬਰਨਾਵਾ ਆਸ਼ਰਮ ਦੇ ਵਿੱਚ ਯੂਪੀ ਦੇ ਵਿੱਚ ਹੀ ਰਹਿਣਗੇ। ਇਸ ਦੌਰਾਨ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾਈਆਂ ਗਈਆਂ ਨੇ ਕਿ ਉਹਨਾਂ ਨੇ ਕੋਈ ਵੀ ਰਾਜਨੀਤਿਕ ਗੱਲ ਨਹੀਂ ਕਰਨੀ, ਰਾਜਨੀਤਿਕ ਟਿੱਪਣੀ ਨਹੀਂ ਕਰਨੀ, ਕਿਸੇ ਰਾਜਨੀਤਿਕ ਆਗੂ ਨੂੰ ਨਹੀਂ ਮਿਲਣਾ ਤੇ ਕਿਸੇ ਸਮਾਗਮ ਦੇ ਵਿੱਚ ਨਹੀਂ ਜਾਣਾ। ਕੇਵਲ ਤੇ ਕੇਵਲ ਜਿੱਥੇ ਉਹ ਰਹਿ ਰਹੇ ਨੇ, ਉੱਥੇ ਹੀ ਉਹਨਾਂ ਨੂੰ ਰਹਿਣਾ ਪਵੇਗਾ। ਤੇ ਦੂਜੇ ਪਾਸੇ ਹਰਿਆਣਾ ਦੇ ਵਿੱਚ ਚੋਣਾਂ ਨੇ, ਤਾਂ ਸਾਰੀਆਂ ਸਿਆਸੀ ਧਿਰਾਂ ਪੂਰਾ ਜ਼ੋਰ ਲਗਾ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿੱਤ ਹਾਸਲ ਕੀਤੀ ਜਾ ਸਕੇ। ਸਿੱਧਾ ਮੁਕਾਬਲਾ ਕਾਂਗਰਸ ਅਤੇ ਬੀਜੇਪੀ ਦੇ ਦਰਮਿਆਨ ਬਣਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਜਿਹੜੀਆਂ ਉੱਥੋਂ ਦੀਆਂ ਹੋਰ ਧਿਰਾਂ ਨੇ, ਜੇਜੇਪੀ ਹੋ ਗਈ, ਇਨੈਲੋ ਹੋ ਗਈ, ਉਹ ਵੀ ਪੂਰੀ ਵਾਹ ਲਗਾ ਰਹੀਆਂ ਨੇ। ਤੇ ਡੇਰਾ ਮੁਖੀ Ram Rahim ਦਾ ਕਨੈਕਸ਼ਨ ਹਮੇਸ਼ਾ ਵੋਟਾਂ ਦੇ ਨਾਲ ਜੋੜਿਆ ਜਾਂਦਾ। ਜਦੋਂ ਵੀ ਉਹਨਾਂ ਨੂੰ ਕਹਿੰਦੇ Parole ਮਿਲਦੀ ਹੈ, ਕਿਤੇ ਨਾ ਕਿਤੇ ਚੋਣਾਂ ਜ਼ਰੂਰ ਹੁੰਦੀਆਂ ਨੇ ਤੇ ਹੁਣ ਤੱਕ ਉਹਨਾਂ ਨੂੰ ਕਈ ਵਾਰ Parole ਮਿਲ ਚੁੱਕੀ ਹੈ ਤੇ ਉਦੋਂ ਕੋਈ ਨਾ ਕੋਈ ਚੋਣਾਂ ਹੋਣ ਵਾਲੀਆਂ ਹੁੰਦੀਆਂ ਸਨ।
ਤਾਂ ਕੁੱਲ ਮਿਲਾ ਕੇ ਕਈ ਤਰ੍ਹਾਂ ਦੇ ਸਵਾਲ ਨੇ, ਉਹਨਾਂ ਦੀ ਚਰਚਾਵਾਂ ਲਗਾਤਾਰ ਹੁੰਦੀਆਂ ਰਹਿੰਦੀਆਂ ਨੇ। ਤੇ ਹੁਣ ਡੇਰਾ ਮੁਖੀ Ram Rahim ਦਾ ਜਿਹੜਾ ਇਹ ਸੰਦੇਸ਼ ਆ, ਉਹਦੇ ਮੁਤਾਬਕ ਇਹ ਕਿਹਾ ਗਿਆ ਹੈ ਕਿ ਪੂਜਯ ਪਿਤਾ ਜੀ, ਜੋ ਸੰਦੇਸ਼ ਦੇ ਵਿੱਚ ਲਿਖਦੇ ਨੇ, ਪੂਜਯ ਪਿਤਾ ਜੀ ਸੰਤ ਡਾਕਟਰ Gurmeet Ram Rahim ਸਿੰਘ ਜੀ ਇਨਸਾਫ ਬਰਨਾਵਾ ਯੂਪੀ ਡੇਰੇ ਦੇ ਵਿੱਚ ਪਧਾਰ ਚੁੱਕੇ ਨੇ। ਤੇ ਅੱਗੇ ਲਿਖਦੇ ਨੇ, ਤੇ ਪੂਜਯ ਪਿਤਾ ਜੀ ਨੇ ਸਮਸਤ ਸਾਧ ਸੰਗਤ ਨੂੰ ਬਹੁਤ-ਬਹੁਤ ਆਸ਼ੀਰਵਾਦ ਦਿੱਤਾ ਹੈ ਤੇ ਉਹਨਾਂ ਦਾ ਕੁਸ਼ਲ ਮੰਗਲ ਪੁੱਛਿਆ ਹੈ। ਤੇ ਨਾਲ ਹੀ ਉਹਨਾਂ ਨੇ ਸਾਰੀ ਸੰਗਤ ਨੂੰ ਅਨੁਰੋਧ ਕੀਤਾ ਹੈ, ਯਾਨੀ ਕਿ ਅਪੀਲ ਕੀਤੀ ਹੈ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਰਹਿ ਕੇ ਸੇਵਾ ਅਤੇ ਸਿਮਰਨ ਕਰਨਾ ਹੈ। ਥੱਲੇ ਲਿਖਿਆ ਹੋਇਆ ਪ੍ਰਬੰਧਕ, ਯਾਨੀ ਕਿ ਪ੍ਰਬੰਧਕਾਂ ਵੱਲੋਂ ਇਹ ਸੰਦੇਸ਼ ਡੇਰਾ ਪ੍ਰੇਮੀਆਂ ਵਾਸਤੇ ਜਾਰੀ ਕਰ ਦਿੱਤਾ ਗਿਆ ਹੈ। ਤੇ ਜਿਹੜੀ ਚਰਚਾ ਹੋਰ ਛਿੜੀ ਹੋਈ ਹੈ ਕਿ ਬਲਾਕ ਪੱਧਰ ਦੇ ਉੱਤੇ ਡੇਰਿਆਂ ਦੇ ਵਿੱਚ 2 ਦਿਨ ਦੇ ਸਤਸੰਗ ਰੱਖੇ ਗਏ ਨੇ। ਕੱਲ੍ਹ ਵੀ ਕਹਿੰਦੇ ਸਤਸੰਗ ਹੋਏ ਨੇ ਤੇ ਅੱਜ ਵੀ 3 ਅਕਤੂਬਰ ਨੂੰ ਵੀ ਸਤਸੰਗ ਹੋਣੇ ਨੇ। ਤਾਂ 5 ਅਕਤੂਬਰ ਨੂੰ ਹਰਿਆਣੇ ਦੇ ਵਿੱਚ ਚੋਣਾਂ ਨੇ, ਤਾਂ ਕਾਫੀ ਜਿਹੜੀ ਹਲਚਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਬਣਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।